ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਹੈ ਪ੍ਰੋਗਰਾਮ ਗਿਆਨ ਸਾਗਰ ਵਿੱਚ। ਅੱਜ ਅਸੀਂ ਆਪ ਜੀ ਦੇ ਨਾਲ 8 ਜਨਵਰੀ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। ਅੱਜ ਦਾ ਦਿਨ ਉਸ ਬਹਾਦਰ ਦੇ ਨਾਲ ਸੰਬੰਧ ਰੱਖਦਾ ਹੈ, ਜਿਸ ਦੀ ਬਹਾਦਰੀ ਦੇ ਕਾਇਲ ਲਾਰਡ ਡਲਹੌਜ਼ੀ ਵਰਗੇ ਜਨਰਲ ਵੀ ਹੋ ਗਏ। ਜਿਸ ਬਹਾਦਰ ਨੇ ਗੋਰੀ ਅੰਗਰੇਜ਼ ਸਰਕਾਰ ਨੂੰ ਇਸ ਦੇਸ਼ ਵਿੱਚੋਂ ਕੱਢਣ ਵਾਸਤੇ ਪੁਰਜ਼ੋਰ ਯਤਨ ਕੀਤਾ ਔਰ ਅੰਗਰੇਜ਼ਾਂ ਦਾ ਪੱਕਾ ਵਿਰੋਧੀ ਸੀ, ਉਸ ਜਰਨੈਲ ਨੇ ਲਾਹੌਰ ਦੇ ਅੰਗਰੇਜ਼ ਰੈਜ਼ੀਡੈਂਟ ਸਰ ਫਰੈਡਰਿਕ ਕਰੀ ਨੂੰ ਵੀ ਇੱਕ ਬਗਾਵਤ ਸੰਬੰਧੀ ਚਿੱਠੀ ਲਿਖੀ ਸੀ। ਉਸ ਸੂਰਬੀਰ ਦਾ ਨਾਮ ਹੈ ਸਰਦਾਰ ਰਾਮ ਸਿੰਘ ਨੂਰਪੁਰੀਆ। ਸਰਦਾਰ ਰਾਮ ਸਿੰਘ ਨੂਰਪੁਰੀਆ, ਇਹਨਾਂ ਨੇ ਅੰਗਰੇਜ਼ਾਂ ਖਿਲਾਫ ਬਹੁਤ ਵੱਡੀ ਬਗਾਵਤ ਕੀਤੀ ਅਤੇ ਭਾਈ ਮਹਾਰਾਜ ਸਿੰਘ ਜੀ ਦੇ ਸਾਥੀ ਵੀ ਸਨ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ 1816 ਵਿੱਚ ਨੂਰਪੁਰ ਰਿਆਸਤ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ ਅਤੇ ਰਾਜਾ ਬੀਰ ਸਿੰਘ ਨੇ ਅੰਗਰੇਜ਼ੀ ਇਲਾਕੇ ਵਿੱਚ ਜਾ ਪਨਾਹ ਲਈ। ਸ਼ਾਇਦ ਸਰਦਾਰ ਰਾਮ ਸਿੰਘ ਨੂੰ ਪਿਤਾ ਵਾਲੇ ਵਜ਼ੀਰੀ ਦੇ ਅਹੁਦੇ ਤੇ ਨਿਯੁਕਤ ਕਰ ਦਿੱਤਾ ਗਿਆ ਅਤੇ ਰਾਜਾ ਬੀਰ ਸਿੰਘ ਦੇ ਨਾਲ ਹੀ ਅੰਗਰੇਜ਼ੀ ਇਲਾਕੇ ਵਿੱਚ ਰਹੇ ਸਨ। ਮੈਂ ਮੁਖਤਸਰ ਜਿਹਾ ਅਰਜ਼ ਕਰਾਂ, ਸਰਦਾਰ ਰਾਮ ਸਿੰਘ ਨੂਰਪੁਰੀਆ ਨੇ ਸੰਨ 1848 ਦੇ ਅਖੀਰ ਵਿੱਚ ਬਾਰੀ ਦੁਆਬ ਵਿੱਚ ਬਗਾਵਤ ਕੀਤੀ ਅਤੇ ਜਲੰਧਰ ਦੁਆਬ ਦੇ ਅੰਗਰੇਜ਼ੀ ਇਲਾਕਿਆਂ ਵਾਸਤੇ ਵੀ ਖਤਰਾ ਬਣਿਆ, ਜਦੋਂ ਕਿ ਅਟਾਰੀ ਵਾਲੇ ਸਰਦਾਰਾਂ ਸਰਦਾਰ ਚਤਰ ਸਿੰਘ ਅਤੇ ਸਰਦਾਰ ਸ਼ੇਰ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਖੁੱਲ੍ਹਮ ਖੁੱਲ੍ਹੀ ਬਗਾਵਤ ਕੀਤੀ ਸੀ। ਸਰਦਾਰ ਰਾਮ ਸਿੰਘ ਦਾ ਅੰਗਰੇਜ਼ਾਂ ਦੇ ਦਿਲਾਂ ਵਿੱਚ ਇੰਨਾ ਭੈ ਬੈਠਾ ਸੀ ਕਿ ਜਲੰਧਰ ਫੀਲਡ ਫੋਰਸ ਦੇ commander brigadier general sir Hugh Massey Wheeler ਨੇ ਘੱਟ ਤੋਂ ਘੱਟ ਚਾਰ ਪੈਦਲ ਬਟਾਲੀਅਨ ਅਤੇ ਦੋ ਘੋੜਸਵਾਰ ਰੈਜੀਮੈਂਟਾਂ ਨਾਲ ਸਰਦਾਰ ਰਾਮ ਸਿੰਘ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ ਸੀ। ਅਖੀਰ ਅੱਜ ਦੇ ਦਿਨ 8 ਜਨਵਰੀ 1849 ਨੂੰ ਨੂਰਪੁਰ ਨੇੜੇ ਬਾਸੂ ਜਾਂ ਬੰਸਾ ਦੀ ਲੜਾਈ ਵਿੱਚ ਰਾਮ ਸਿੰਘ ਨੂੰ ਸ਼ਾਇਦ ਹਾਰ ਮਿਲੀ। ਆਪ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਪਰ ਬਚ ਕੇ ਨਿਕਲ ਗਏ। ਸ਼ਾਇਦ ਬਾਅਦ ਵਿੱਚ ਆਪ ਫੜੇ ਗਏ ਅਤੇ ਜਲਾਵਤਨ ਕੀਤੇ ਗਏ। ਇਸ ਬਾਰੇ ਜੋ ਇਹ ਪੁਖਤਾ ਜਾਣਕਾਰੀ ਹੈ, ਇਨਸਾਈਕਲੋਪੀਡੀਆ ਆਫ ਸਿੱਖਇਜ਼ਮ ਭਾਗ ਤੀਜਾ, ਪੰਨਾ 470 ਤੇ 471 ਉੱਪਰ ਉਪਲਬਧ ਹੈ। ਸੋ ਅੱਜ ਵਾਸਤੇ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।